ਲੋਕਾਂ ਦੀ ਫਸਲ ਮਰ ਰਹੀ ਆ, ਉਹਦਾ ਮੈਂ ਤੋੜ ਦੇਣ ਲਈ ਆਇਆ। ਤੁਹਾਨੂੰ ਇਹ ਸਿਆਸਤ ਲੱਗਦੀ ਤੇ ਮੈਂ ਉਹਦਾ ਚ ਮਦਦ ਨਹੀਂ ਕਰ ਸਕਦਾ। ਕੋਈ ਸਿਆਸਤ ਨਹੀਂ ਆ। ਅਲਟੀਮੇਟਲੀ ਤਾਂ ਮੈਂ ਸਿਆਸਤਦਾਨ ਆ। ਜੇ ਸਿਆਸਤਦਾਨ ਗੱਲ ਨਹੀਂ ਕਰੇਗਾ ਤਾਂ ਕੌਣ ਕਰੇਗਾ? ਤੇ ਮੈਂ ਸਿਆਸਤਦਾਨ ਆ, ਮੈਂ ਇਹ ਬੀੜਾ ਚੱਕਿਆ ਤੇ ਲੋਕ ਅੱਜ ਖੁਸ਼ ਆ ਨਾ। ਤੇ ਲੇਕਿਨ ਮੈਂ ਗੱਲ ਕਹਿਣਾ ਯਾਰ, ਉਹ ਗੁਲਾਬੀ ਸੁੰਡੀ ਸੀ, ਗੁਲਾਬੀ ਸੁੰਡੀ ਨਹੀਂ ਤੁਸੀਂ ਮੈਨੂੰ ਦੁਆਬੇ 'ਚ ਬੈਠੇ ਦਿਸ ਗਈ। ਇੱਥੇ ਦੇ ਤਮਾਮ ਪਾਰਟੀਆਂ ਨੂੰ ਮੈਂ ਕਹਿਣਾ ਚਾਹੁੰਦਾ, ਜ਼ਿਆਦਾਤਰ ਆਮ ਆਦਮੀ ਪਾਰਟੀ ਦੇ ਆ, ਉਹ ਦੱਸਣ ਕਿ ਯਾਰੋ, ਉਹਨਾਂ ਨੂੰ ਗੁਲਾਬੀ ਸੁੰਡੀ ਦੁਖੀ ਤੇ ਰੌਲਾ ਕਿਉਂ ਨਹੀਂ ਪਾਇਆ, ਬੋਲਗਾਰਡ ਦੀ ਗੱਲ ਨਹੀਂ ਕੀਤੀ? ਇਹਦਾ ਮਤਲਬ ਉਹਨਾਂ ਨੂੰ ਪਤਾ ਹੀ ਨਹੀਂ। ਰਾਜਨੇਤਾ ਹੋਣਾ ਹੋਰ ਚੀਜ਼ ਆ, ਲੋਕਾਂ ਦੀ ਜਿਹੜੀ ਨਬਜ, ਲੋਕਾਂ ਦੀ ਸਮੱਸਿਆ, ਉਹਨੂੰ ਦੇਖ ਕੇ ਉਹਦਾ ਹੱਲ ਲੱਭਣਾ ਜ਼ਿਆਦਾ ਜ਼ਰੂਰੀ ਆ।
ਤੁਹਾਡੀ ਪਾਰਟੀ ਦੇ ਪ੍ਰਧਾਨ ਵੀ ਇੱਕ ਹੀ ਹੈ।
ਯਾਰ, ਪ੍ਰਧਾਨ ਪ੍ਰਧਾਨ ਓਏ ਉਹਨਾਂ ਨਾਲ ਗੱਲ, ਇਹ ਗੱਲ ਪ੍ਰਧਾਨ ਜੀ
ਤੁਹਾਡੀ ਪਾਰਟੀ ਦੇ ਪ੍ਰਧਾਨ ਕੀ ਹੈ, ਉਹ ਮੁੱਦਾ ਨਹੀਂ ਚੱਕਿਆ।
ਬਰੀਫ ਦੱਸ ਦਿਓ, ਪਲਾਨ ਕੀ ਹੈਗਾ ਤੁਹਾਡਾ?
ਨਾ ਕਰੇ ਮੇਰੇ ਨਾਲ।
ਉਹਨਾਂ ਨੇ ਕਿਸੇ ਦੀ ਬਣਨੀ ਆ ਕਿ ਜਿਹੜਾ ਤੁਸੀਂ ਲੈ ਕੇ ਚੱਲੇ ਹੋ ਮੁੱਦਾ ਥਰੂ ਸਰਕਾਰ ਆਪਾਂ ਕਰ ਸਕਦੇ ਹੈਗੇ ਆ, ਤਾਂ ਕਿੰਨੇ ਕੁ ਪਾਰਟੀਆਂ ਜਿਹੜੀਆਂ ਰਿਸਪੌਂਸਿਬਲ ਨੇ, ਕਿਉਂਕਿ ਕਾਂਗਰਸ
ਰਾਣਾ ਜੀ, ਤੁਹਾਨੂੰ ਅੱਜ ਇਹ ਮੁੱਦਾ ਤੁਹਾਨੂੰ ਕਿਉਂ ਯਾਦ ਆਇਆ ਜੀ?
ਦੇਖੋ, ਜਿਹੜਾ ਮੁੱਦਾ ਮੈਂ ਮੱਕੀ ਦਾ ਲੈ ਕੇ ਚੱਲਿਆ, ਡਾਕਟਰ ਜਾਟ ਸਾਹਿਬ ਹੈ ਸਾਡੇ ਨਾਲ, ਮਨਮੋਹਨ ਸਿੰਘ ਜਾਟ ICAR ਦੇ ਹੈੱਡ ਨੇ ਔਰ ਲੁਧਿਆਣੇ ਚ ਸੈਂਟਰ ICAR ਦਾ ਆ। ਇਹ ਕੋਈ ਛੋਟੀ ਗੱਲ ਨਹੀਂ ਆ। ਅਸੀਂ ਇਹਨਾਂ ਦਾ ਫਾਇਦਾ ਚੱਕੀਏ। ਪਾਣੀ ਸਾਡਾ ਥੱਲੇ ਜਾ ਰਿਹਾ, ਬਿਜਲੀ ਦੀ ਖਪਤ ਵੱਧ ਰਹੀ ਆ, ਪਾਣੀ ਓਨਾ ਹੀ ਨਿਕਲ ਰਿਹਾ, ਮੋਟਰਾਂ ਵੱਧ ਰਹੀਆਂ, 2300 ਕਰੋੜ 3 ਸਾਲਾਂ 'ਚ ਵੱਧ ਗਿਆ। ਇਹ ਚਿੰਤਾ ਦਾ ਬਹੁਤ ਵੱਡਾ ਵਿਸ਼ਾ ਹੈ। ਕੱਲ ਨੂੰ 9000 ਦੀ ਜਗ੍ਹਾ 15,000 ਕਰੋੜ ਹੋ ਜਾਏਗਾ 10 ਸਾਲਾਂ ਨੂੰ। ਕੀ ਅਸੀਂ ਅਫੋਰਡ ਕਰ ਸਕਦਾ? Punjab ਨਹੀਂ ਕਰ ਸਕਦਾ।
ਸਰ, ਮਾਲਵੇ
ਔਰ ਮੈਂ ਕਹਿੰਦਾ ਆਮਦਨ ਵਧਾਉਣ ਲਈ ਔਰ ਕਪਾਹ ਨੂੰ ਵਾਪਸ ਲਿਆਉਣ ਲਈ ਬੋਲਗਾਰਡ 3 ਲਈ ਮੈਂ ਯਤਨ ਕਰਾਂਗਾ, ਚਾਹੇ Punjab ਸਰਕਾਰ 'ਚ ਗੱਲ ਕਰਨੀ ਪਏ, ਚਾਹੇ ਭਾਰਤ ਸਰਕਾਰ 'ਚ ਗੱਲ ਕਰਨੀ ਪਏ। ਇਹਨਾਂ ਜ਼ਿਮੀਂਦਾਰਾਂ ਦੀ ਸਰਦਾਰੀ ਕਾਟਨ ਕਰਕੇ ਸੀਗੀ, ਉਹ ਬਰਕਰਾਰ ਕਰਾਉਣਾ ਮੇਰਾ ਫਰਜ਼ ਆ। ਔਰ
ਮਾਲਵਾ ਨਹਿਰ
ਓਨੀ ਦੇਰ ਮੱਕੀ ਦੇ ਉੱਤੇ ਵੀ ਜ਼ੋਰ ਦਈਏ। ਸਾਰਿਆਂ ਨੇ ਮੱਕੀ ਨਹੀਂ ਬੀਜ ਦੇਣੀ, ਸਾਰੇ ਕਾਟਨ ਨਹੀਂ ਬੀਜਦੇ ਸੀਗੇ, ਸਾਰਿਆਂ ਦੇ ਬਾਗ ਨਹੀਂ ਆ, ਇੱਕ ਫਸਲ ਤੇ ਹੋ ਹੀ ਨਹੀਂ ਸਕਦੀ, ਲੇਕਿਨ ਵੱਖਰੀਆਂ ਵੱਖਰੀਆਂ ਫਸਲਾਂ ਲਿਆ ਕੇ ਪਾਣੀ ਦੀ ਖਪਤ ਘਟਾਈਏ, ਇਹ ਮੇਰੀ ਸੋਚ ਹੈ।
ਰਾਣਾ ਜੀ, ਨਹਿਰ ਬਾਰੇ ਕੀ ਕਹੋਗੇ?
ਔਰ ਮੇਰੀ ਸੋਚ ਹੋਰ ਕੀ ਆ? ਮੇਰੀ ਸੋਚ ਆ ਕਿ ਜ਼ਿਮੀਂਦਾਰ ਖੁਦਕੁਸ਼ੀਆਂ ਕਰਦਾ, ਉਹਦੇ ਪੱਲੇ ਨਹੀਂ ਨਾ ਪੂਰੇ ਹੁੰਦੇ। ਕਦੇ ਦੁਕਾਨਦਾਰ ਨੇ ਕਿਸੇ ਨੇ ਖੁਦਕੁਸ਼ੀ ਕੀਤੀ, ਕਿਸੇ ਸਨਅਤਕਾਰ ਨੇ ਕੀਤੀ। ਕਿਉਂ? ਕਿਉਂਕਿ ਉਹ ਇੱਕ ਆਮਦਨ ਹੈ ਉਹਦੀ, ਉਹਦੇ ਕੋਲ ਇੱਕ ਬਿਜ਼ਨਸ ਆ। ਕਿਸਾਨ ਨੂੰ ਬਿਜ਼ਨਸਮੈਨ ਕਿੱਦਾਂ ਬਣਾਉਣਾ? ਇਹ ਬਿਜਲੀ ਦਾ ਉਤਪਾਦਨ ਕਰੇਗਾ, ਇਹ ਉਦਯੋਗਪਤੀ ਹੋ ਗਿਆ ਨਾ। ਇੱਕ ਪੈਨਲ ਲਾਉਣ ਦੀ ਲੋੜ ਹੈ, 10 10 ਆਪ ਲਾਉਣਗੇ।
ਤੁਹਾਡੇ ਨਾਲ ਜਿਹੜਾ ਬਦਲਵਾਂ ਪ੍ਰਬੰਧ ਹੈ, ਤੁਸੀਂ ਮੱਕੀ ਦੀ ਗੱਲ ਕਰਦੇ ਹੋ, ਕਈ ਕਿਸਾਨਾਂ ਦੇ ਮਨ ਦੇ ਵਿੱਚ ਇਹ ਡਰ ਹੈ ਵੀ ਕੀ ਸਾਡੀ ਫਸਲ ਵਾਕਈ ਐਸੀ ਕੋਈ ਗਰੰਟੀ ਹੈ ਵੀ ਇਹ ਖਰੀਦੀ ਜਾਊਗੀ ਐਮਐਸਪੀ ਤੇ?
ਰਾਣਾ ਜੀ, ਤੁਹਾਡਾ ਬਿਜ਼ਨਸ ਮਾਡਲ
ਥੋੜਾ ਜਿਹਾ ਪਲਾਨ।
ਦੇਖੋ,
ਰਾਣਾ ਤੇ ਕੀ ਗਾਰੰਟੀ ਦਿੰਦੇ ਹੋ?
ਤੁਹਾਡਾ ਬਿਜ਼ਨਸ ਮਾਡਲ ਕੀ ਹੈਗਾ ਜੀ? Is it for your industry ਜਾਂ ਫਿਰ ਪੂਰੀ ਐਥਨੋਲ ਸੈਕਟਰ ਵਾਸਤੇ ਤੁਸੀਂ ਕਹਿ ਰਹੇ ਹੋ?
ਦੇਖੋ, ਗੱਲ ਆ ਸੇਧ ਦੇਣ ਦੀ ਲੋੜ ਆ ਸਾਨੂੰ।
ਜੀ।
ਇਸ ਇੰਡਸਟਰੀ ਇੱਕ ਖਾਲੀ ਐਥਨੋਲ ਇੰਡਸਟਰੀ ਨਹੀਂ, ਇਹਦੇ ਚ ਫੀਡ ਇੰਡਸਟਰੀ ਵੀ ਆ, ਇਹਦੇ ਚ ਪੋਲਟਰੀ ਫੀਡ ਵੀ ਆ, ਇਹਦੇ ਸਟਾਰਚ ਮਿੱਲਾਂ ਵੀ ਨੇ। ਔਰ Punjab ਹਰਿਆਣੇ ਚ ਮੇਰੇ ਵਰਗੇ 6 ਪਲੇਅਰ ਆ। 1100 ਕਿੱਲਾ ਤਾਂ ਮੈਂ ਇਕੱਲਾ ਹੀ ਖਾ ਜਾਂਦਾ ਰੋਜ਼ ਦਾ, ਤੇ 6 ਨਾਲ 6500 ਕਿੱਲਾ ਹੋ ਗਿਆ, ਤੇ ਸਟਾਰਚ ਮਿੱਲਾਂ ਦਾ ਫੀਡ ਮਿੱਲਾਂ ਪਾ ਦਈਏ, ਇੰਨੇ ਹੀ ਉਹਨਾਂ ਦਾ ਹੋ ਗਿਆ। ਤੇ ਅੱਜ Punjab ਜਿਹੜਾ ਹੈ 30 ਦਿਨ ਦੀ ਮੱਕੀ ਨਹੀਂ ਦੇ ਪਾ ਰਿਹਾ 3-4 ਲੱਖ ਏਕੜ ਚੋਂ। ਸੋ ਜੇ ਮੱਕਣੀ ਤਿੱਗਣੀ ਵੀ ਹੋ ਗਈ ਤਾਂ 3 ਮਹੀਨੇ ਦੀ ਹੋ ਜਾਏਗੀ। ਸੋ 3 ਮਹੀਨੇ ਦੀ ਮੱਕੀ ਹੋਣੀ ਜ਼ਰੂਰੀ ਹੈ Punjab.
ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ 90% ਸ਼ਾਰਟ ਹੈ, ਰਾਈਟ, ਜਿਹੜੀ ਰਿਕੁਆਇਰਮੈਂਟ ਹੈਗੀ ਹੈ, ਤਾਂ ਉਹਨੂੰ ਕਿੱਦਾਂ ਫੁੱਲਫਿਲ ਕਰੋਗੇ? ਤੁਹਾਡਾ ਕੀ ਸਕੋਪ ਕੀ ਹੈ ਤੁਹਾਨੂੰ ਇਹ ਦੇਖਦੇ?
ਫੁੱਲ ਫਿਲ ਅੱਜ ਵੀ ਤਾਂ ਅਸੀਂ ਪੈਸੇ ਦੇ ਕੇ ਲਿਆਈ ਦੀ ਆ, ਕੋਈ ਫ੍ਰੀ ਤਾਂ ਸਾਨੂੰ ਮੱਕੀ ਨਹੀਂ ਦੇ ਦਿੰਦਾ।
ਜੀ।
ਕੇਪੇਬਲ ਹੈਗੇ ਨਾ
ਇਹ ਐਗਜ਼ੈਕਟ ਅਮਾਉਂਟ ਕੀ ਅਨਾਉਂਸ ਕੀਤੀ, ਕਿੰਨੇ ਕਿੰਨੇ ਪੈਸੇ ਪਰ ਕੁਇੰਟਲ ਕਿੰਨੀ?
ਹੈ 2200 ਮੈਂ ਨਹੀਂ ਅਨਾਉਂਸ ਕੀਤੇ, ਇਹਨਾਂ ਦੀ ਰਾਏ ਨਾਲ ਭਾਰਤ ਸਰਕਾਰ 2240 ਰੁਪਏ ਕੁਇੰਟਲ ਤੇ ਐਮਐਸਪੀ ਆ ਮੱਕੀ ਤੇ। ਔਰ ਮੈਂ ਬਰਸਾਤੀ ਮੱਕੀ ਨੂੰ ਪ੍ਰਮੋਟ ਕਰਨਾ ਚਾਹੁੰਦਾ, ਕਿਉਂਕਿ ਪਾਣੀ ਡੀਪਲੀਟ ਕਰ ਰਿਹਾ, ਡੀਪਲੀਟਿੰਗ ਵਾਟਰ ਟੇਬਲ, ਉਹਨੂੰ ਕੰਟਰੋਲ ਕਰਨ ਲਈ 14.6 billion cubic metre, 64 billion cubic metre ਕੋਲ ਸਾਡੀ ਖਪਤ ਆ। 50 ਦਾ ਪੂਰਾ ਹੋ ਜਾਂਦਾ, ਲੇਕਿਨ 14 ਅਸੀਂ ਐਕਸਟਰਾ ਕੱਢੀ ਦਾ, ਔਰ ਉਹ ਜਿਹੜਾ ਐਕਸਟਰਾ ਕੱਢੀ ਦਾ ਉਹ ਰੋਕਣ ਦੀ ਲੋੜ ਹੈ। ਸੋ ਮੈਂ ਜਿਸ ਕੰਮ 'ਚ ਲੱਗਾ, ਮੈਂ ਖਾਲੀ ਮੱਕੀ ਤੇ ਨਹੀਂ, ਆਉਣ ਵਾਲੇ ਸਮੇਂ 'ਚ ਮੈਂ ਡੀਐਸਆਰ ਦੀ ਵੀ ਗੱਲ ਕਰਾਂਗਾ। 6 ਲੱਖ ਹੈਕਟਰ ਤੋਂ ਵਾਪਸ 1 ਲੱਖ ਹੈਕਟਰ ਤੇ ਆ ਗਿਆ, ਕਿਉਂ ਬਈ? ਉਹ 25% ਉਹਨੇ ਪਾਣੀ ਘੱਟ ਖਾਣਾ। ਸੋ ਜਗ੍ਹਾ ਜਗ੍ਹਾ ਪਾਣੀ ਬਚਾਵਾਂਗੇ ਤਾਂ 14 ਬਿਲੀਅਨ ਕਿਊਬਿਕ ਮੀਟਰ ਅਸੀਂ ਬਚਾਵਾਂਗੇ।
ਮਤਲਬ 2240 ਰੁਪਏ ਤੁਹਾਡੇ ਵੱਲੋਂ ਹੋਣਾ।
ਫਰੀਦਕੋਟ
ਤੁਹਾਡੇ ਦਾਅਵਿਆਂ ਤੇ ਕੁਐਸਚਨ ਮਾਰਕ ਕਿਸੇ ਨੇ ਨਹੀਂ ਕੀਤਾ, ਤੁਸੀਂ ਕਿਹਾ, ਪਰ ਸਭ ਤੋਂ ਪਹਿਲੇ ਕੁਐਸਚਨ ਮਾਰਕ ਤੁਹਾਡੀ ਆਪਦੀ ਪਾਰਟੀ ਤੋਂ ਆਏ। ਤੁਹਾਨੂੰ ਕੀ ਲੱਗਦਾ ਹੈਗਾ, ਇਹ ਤਾਂ ਕਿ ਪਹਿਲਾਂ ਜਾਰੀ ਹੋ ਜਾਣਾ ਸੀ, ਕੈਪਟਨ ਸਰਕਾਰ ਆਈ ਤੁਹਾਡੇ ਹੁੰਦਿਆਂ ਤੇ ਕੁਝ ਇਸ ਤਰ੍ਹਾਂ ਦਾ, ਪਰ ਉਹ ਕੁਐਸਚਨ ਮਾਰਕ ਕਿਉਂ ਨੇ ਫਿਰ? ਕੀ ਪਹਿਲਾਂ ਪਾਰਟੀ 'ਚ ਸਹਿਮਤੀ ਨਹੀਂ?
ਦੇਖੋ, ਜਿਹਦਾ ਵਿਰੋਧ ਹੋਏਗਾ ਉਹਦਾ ਵਿਕਾਸ। ਮੈਂ ਖੁਸ਼ ਹਾਂ ਕਿ ਮੇਰਾ ਵਿਰੋਧ ਹੋਇਆ, ਮੇਰੇ ਹੀ ਬੰਦੇ ਕਰ ਰਹੇ ਆ, ਨੋ ਪ੍ਰੋਬਲਮ। ਲੋਕ ਇਸ ਗੱਲ ਦਾ ਫੈਸਲਾ ਕਰਨਗੇ ਕਿ ਰਾਣਾ ਠੀਕ ਹੈ ਜਾਂ ਨਹੀਂ।
ਤੇ ਸਰ, ਇਹ ਫਾਰਮਲ ਕੰਟਰੈਕਟ ਫਾਰਮਿੰਗ ਹੋਏਗੀ, ਤੁਸੀਂ ਇਹ
ਮੁਕਤਸਰ ਲਾਗੇ,
ਨੋ ਕੰਟਰੈਕਟ।
ਓਕੇ।
ਕੰਟਰੈਕਟ, ਇੱਕ ਮਿੰਟ, ਇਹਨਾਂ ਦਾ ਜਵਾਬ।
ਮੁਕਤਸਰ ਲਾਗੇ।
ਇਹ ਬੜਾ ਇੰਟੈਲੀਜੈਂਟ ਕੁਐਸਚਨ ਹੈ। ਅਸੀਂ ਸਾਰਿਆਂ ਨੂੰ ਬੁਝਾ ਰਹੇ ਹਾਂ ਔਰ ਅਸੀਂ ਇਹ ਕਹਿ ਰਹੇ ਹਾਂ ਤੁਸੀਂ ਮੱਕੀ ਬੀਜੋ।
ਜੀ। ਜੀ।
ਉਹ ਡਾਕਟਰ ਜਾਟ ਕਹਿੰਦਾ ਵੀ 10% ਵੀ Punjab ਮੱਕੀ ਨਹੀਂ ਬੀਜਦਾ ਜਿੰਨੀ ਖਪਤ ਹੈ।
ਜੀ।
ਤੇ ਇਹ ਮੇਰੀ ਗੱਲ ਨੂੰ ਉਹਨਾਂ ਨੇ ਸਹੀ ਕਰ
40 ਟਨ ਕਹਿ ਰਹੇ ਹੈਗੇ।
ਸਾਬਿਤ ਕਰ ਦਿੱਤਾ ਨਾ ਕਿ ਵੀ ਯੈਸ, Punjab ਇੰਡਸਟਰੀ ਔਰ ਕੰਜ਼ਿਊਮਰ, ਜਿਹੜੇ ਜਿਹੜੇ ਕੰਜ਼ਿਊਮਰ ਆ, they are deficient of maize, so we can grow maize to any extent for 2 years.
ਜੀ।
2 ਸਾਲ ਲਈ ਮੈਂ ਗਾਰੰਟੀ ਕੀਤੀ ਆ ਔਰ ਉਹ ਗਾਰੰਟੀ ਹੁਣ ਮੇਰੇ ਕੋਲ ਹੋਰ ਤਾਂ ਕੋਈ ਨਹੀਂ, ਮੈਂ ਸਰਕਾਰ ਤਾਂ ਹੈ ਨਹੀਂ, ਮੇਰੇ ਬੇਟੇ ਨੇ ਕਹਿਤਾ ਕਿ ਵਿਧਾਨ ਸਭਾ ਜੇ ਅਸੀਂ ਮੱਕੀ ਨਹੀਂ ਚੱਕ ਪਾਵਾਂਗੇ, ਅਸੀਂ ਵਿਧਾਨ ਸਭਾ ਹੀ ਨਹੀਂ ਲੜਾਂਗੇ। ਖਤਮ ਯਾਰ, ਮੇਰਾ ਪੋਲੀਟੀਕਲ ਇੰਟਰਸਟ ਤਾਂ ਖਤਮ ਨਾ। ਤੇ ਜੇ ਮੈਂ ਪੋਲਿਟਿਕਸ ਨਹੀਂ ਕਰ ਰਿਹਾ, ਮੈਂ ਪੋਲਿਟਿਕਸ ਲਈ ਨਹੀਂ ਕਰ ਰਿਹਾ। ਤੇ ਬੜਾ ਵੱਡਾ ਇੱਕ ਮਿਸ਼ਨ ਆ, ਮਿਸ਼ਨ ਮੇਜ਼। ਕਿਉਂ ਜੀ?
ਜੀ। ਇੱਧਰ ਗੰਨੇ ਦੀ ਕਾਸ਼ਤ ਰਾਣਾ ਜੀ ਬਹੁਤ ਹੁੰਦੀ ਸੀ, ਪਰ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਇੱਕ ਮਲੋਟ ਸ਼ੂਗਰ ਮਿਲ ਸੀਗੀ ਮਾਰਕਫੈੱਡ ਦੀ, ਇੱਕ ਫਰੀਦਕੋਟ ਦੀ ਸ਼ੂਗਰ ਮਿਲ ਆ, ਉਹ ਵੀ ਬਿਲਕੁਲ ਬੰਦ ਹੋ ਚੁੱਕੀ ਹੈ।
ਜੇ ਸਰਕਾਰ ਦੇਖ, ਮੈਂ ਇੱਕ ਗੱਲ ਜਾਣਦਾ, ਜਿਹੜੀਆਂ ਸਰਕਾਰੀ ਮਿੱਲਾਂ ਹੁੰਦੀਆਂ ਉਹ ਸਮਾਂ ਦੀ ਅਗਰ ਅਸੀਂ ਕੋਆਪਰੇਟਿਵ ਡਿਪਾਰਟਮੈਂਟ ਹੀ ਖਤਮ ਕਰ ਬੈਠੇ ਹਾਂ।
ਕੀ ਇਹਨਾਂ ਚੀਜ਼ਾਂ
ਇਸ ਦਾ ਬਹੁਤ ਵੱਡੀ ਲੋੜ ਹੈ ਕੋਆਪਰੇਟਿਵ ਡਿਪਾਰਟਮੈਂਟ ਨੂੰ ਤਕੜੇ ਕਰਨ ਦੀ। ਜੇ ਖੇਤੀ ਤਕੜੇ ਕਰ ਰਹੇ ਤਾਂ ਕੋਆਪਰੇਟਿਵ ਡਿਪਾਰਟਮੈਂਟ, ਕੋਆਪਰੇਟਿਵ ਸੁਸਾਇਟੀਜ਼ ਇਹ ਸਾਰੀਆਂ ਤਕੜੀਆਂ ਹੋਣੀਆਂ ਜ਼ਰੂਰੀ ਆ। ਲੇਕਿਨ ਪਿਛਲੇ ਸਾਲਾਂ 'ਚ ਕਿਸੇ ਨੇ ਹੁਣ ਵੀ ਕੋਈ ਗੌਰ ਨਹੀਂ ਕਰ ਰਿਹਾ। ਜਿਹਦਾ ਮਨ ਕਰਦਾ ਉਹ ਆਪਣੇ ਇਲਾਕੇ ਦੀ ਗੱਲ ਕਰਦਾ। Punjab ਦੀ ਕੋਆਪਰੇਟਿਵ ਦਾ ਅਗਰ ਵਜ਼ੀਰ ਹੋਵੇ ਜਾਂ ਕੋਈ ਕਿਸੇ ਮਹਿਕਮੇ ਦਾ ਹੋਵੇ, ਉਹ ਸਾਰੇ Punjab ਦਾ, ਜਿੱਥੇ ਬਾਕੀ ਜ਼ਿਲ੍ਹਿਆਂ ਬਾਰੇ ਸੋਚਿਆ ਤੇ ਮਾਲਵੇ ਬਾਰੇ ਵੀ ਸੋਚਣਾ ਸੀ। ਲੇਕਿਨ ਯਾਰ ਆਵਾਜ਼ ਕਿਹਨੇ ਚੱਕਣੀ ਸੀ? ਇੱਥੇ ਦੇ ਮੌਜੂਦਾ ਜਿਹੜੇ ਉਸ ਵੇਲੇ ਦੇ ਐਮਐਲਏ ਸੀਗੇ, ਵਜ਼ੀਰ ਸੀਗੇ ਜਾਂ ਅੱਜ ਦੇ ਨੇ। ਇਹਦਾ ਸਿੱਧੀ ਗੱਲ ਆ, ਜਾਂ ਤਾਂ ਸਰਕਾਰ ਚਲਾਵੇ, ਨਹੀਂ ਯਾਰ ਜ਼ਿਮੀਂਦਾਰਾਂ ਦੀ ਚੀਜ਼ ਆ ਗੰਨਾ। ਇੱਕ ਮਿੰਟ ਯਾਰ, ਗੰਨਾ ਮਿੱਲਾਂ ਜਾਂ ਤਾਂ ਸਰਕਾਰ ਚਲਾਵੇ ਜਾਂ ਪ੍ਰਾਈਵੇਟਾਈਜ਼ ਕਰੇ। 50 ਸਾਲ ਲੀਜ਼, ਲੀਜ਼ ਕਿਹੜਾ ਅਗਲਾ ਲੈ ਕੇ ਚੱਲ ਜੂਗਾ? ਜੇ ਪ੍ਰਾਈਵੇਟ ਵਾਲੇ ਹੁਣ ਪੈਸਾ ਨਹੀਂ ਦੇ ਰਹੇ। ਸੱਤ ਮਿੱਲਾਂ ਪ੍ਰਾਈਵੇਟ ਦੀਆਂ, 2/3 ਗੰਨਾ ਪ੍ਰਾਈਵੇਟ ਮਿੱਲਾਂ ਪੀੜਦੀਆਂ, ਕਿਹਨੂੰ ਪੈਸਾ ਨਹੀਂ ਮਿਲਦਾ? ਸਰਕਾਰੀ ਮਿੱਲਾਂ ਜਿੰਨਾ ਦੇਈਦਾ।
ਰਾਣਾ ਜੀ, ਡਾਈਵਰਸ ਜਿਹੜੀ ਸੈਕਟਰ ਦੇ ਵਿੱਚ ਮੇਜ਼ ਦੀ ਟੋਟਲ ਕਿੰਨੇ ਪਲੇਅਰਸ ਹੈ who can buy this maize, who require maize?
There are 6 to 7 players as big as us, and there'll be no dearth of buyers. Rana ਕਹੇ ਮੈਂ ਸਾਰੀ ਮੈਂ ਮਿਹਨਤ ਕਰ ਰਿਹਾ, ਮੈਂ ਹੀ ਲੈ ਜਾਊਂਗਾ ਮੱਕੀ।
ਰਾਣਾ ਜੀ,
ਯਾਰ ਜ਼ਿਮੀਂਦਾਰ ਨੂੰ ਪੂਰਾ ਰਾਈਟ ਹੈ, ਜਿਹੜਾ ਵੱਧ ਪੈਸੇ ਦਊਗਾ ਦੇ ਦੂੰਗਾ, ਬਟ 2240 ਰੁਪਏ ਮੈਨੂੰ ਦੇ ਦੇ।
ਰਾਣਾ ਜੀ, ਰਾਣਾ ਜੀ, Punjab
इसमें ਟੋਟਲ ਰਿਕੁਆਇਰਮੈਂਟ ਕਿਤਨੀ ਹੈ ਮੇਜ਼?
ਹਿਤੈਸ਼ੀ ਲੀਡਰਾਂ ਦੀ ਘਾਟ ਮਹਿਸੂਸ ਕਰ ਰਹੇ ਹੋ Punjab ਦੇ ਵਿੱਚ?
Punjab आपने बताया
ਹੈ।
Punjab ਹਿਤੈਸ਼ੀ ਲੀਡਰਾਂ ਦੀ ਘਾਟ ਮਹਿਸੂਸ ਕਰ ਰਹੇ ਹੋ Punjab ਦੇ ਵਿੱਚ?
मेज की रिक्वायरमेंट जो 40 लाख टन से ज़्यादा है
ਮੈਂ ਕੌਣ ਹੈ ਘਾਟ ਮਹਿਸੂਸ ਕਰਨ ਵਾਲਾ?
40 लाख टन और 10 लाख टन
डिमांड, चाहे वो
ਇੱਥੇ ਲੋਕ
की मीट रिक्वायर्ड
आपकी
ਮਹਿਸੂਸ ਕਰ।
ਠੀਕ ਹੈ ਸਰ, ਕੁਐਸਚਨ Punjab ਦੇ ਮੌਜੂਦਾ ਹਾਲਾਤਾਂ ਤੇ ਅਕਾਲੀ ਦਲ ਦਾ ਜੋ ਕੁਝ ਹੋਇਆ 2-3 ਦਿਨਾਂ ਚ, ਉਹਨੂੰ ਕਿਵੇਂ ਦੇਖਦੇ ਹੋ?
इथेनॉल की डिमांड हो, चाहे स्टार्च की डिमांड हो, चाहे छोटी चक्की की डिमांड हो, चाहे आपकी फीड ये 40 लाख टन से ज़्यादा है।
ਮੰਦਭਾਗਾ।
ਰਾਣਾ ਜੀ, ਤੁਹਾਡੇ ਹੱਥ ਫਸਲ ਖੇਤੀ ਦੀ ਫਾਈਲ ਹੈ, ਤੁਹਾਡੇ ਕੀ ਵਿਚਾਰ ਹੈ ਇਹਦੇ ਬਾਰੇ?
हमारे अभी जो हो रही है वो करीबन 1 लाख से थोड़ा सा ज़्यादा, 1,20,000
ਇਹ ਫਾਈਲ ਮੈਂ ਹਲੇ ਦੇਖੀ ਨਹੀਂ ਹੈ।
ਨਹੀਂ, ਵੈਸੇ ਵਿਚਾਰ ਕੀ ਹੈ ਜੀ, ਖਸਖਸ ਖੇਤੀ ਹੋਣੀ
तो उसमें 4,
ਇਹ
ਚਾਹੀਦੀ
4.5 लाख टन
ਹੈ
ਹੈ, ਨਹੀਂ ਹੋਣੀ ਚਾਹੀਦੀ Punjab 'ਚ?
निकासी आ रही है।
ਫਸਲ ਵਿਭਿੰਨਤਾ ਹੋਣੀ ਚਾਹੀਦੀ ਆ।
तो हम चाहते हैं कि जो बाहर से फसल आएगी, जो ट्रांसपोर्टेशन कॉस्ट वो महंगी पड़ती है, इसलिए हम
ਨਹੀਂ, ਖਸਖਸ ਖੇਤੀ।
ਖਸਖਸ ਇਹ ਬੜਾ ਪੇਚੀਦਾ ਸਵਾਲ ਹੈ।
किसानों से यही रिक्वेस्ट करते हैं कि आप मक्का यहीं पे लगाएं ताकि जो ट्रांसपोर्टेशन कॉस्ट है वो तो कम हो,
ਮੈਂ ਜਿਨ੍ਹਾਂ ਨੇ
ਹਾਂਜੀ,
और इसका
वो तो ज़्यादा होगा। मकसद साफ है कि फसल जगह है, किसानी को।
ਉਹ ਕੱਲਿਆਂ ਦੀ ਚੱਲ ਰਹੀ ਹੈ, ਕੋਈ ਗੱਲ ਨਹੀਂ।